ਗੰਦੇ ਪਾਣੀ ਦਾ ਹੱਲ ਕਰਾ ਕੇ ਰਹਾਂਗੇ। ਜਸਵੀਰ MLA ਮੁਰਦਾਬਾਦ। ਸਰਕਾਰਾਂ ਤੋਂ ਨਾ ਕਰੋ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਨਥਾਣਾ ਦਾ ਮੀਤ ਪ੍ਰਧਾਨ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਫ਼ਤਰ ਨਗਰ ਪੰਚਾਇਤ ਨਥਾਣਾ ਦੇ ਵਿੱਚ ਮੋਰਚਾ ਲਾਇਆ ਹੋਇਆ ਹੈਗਾ, ਜਿਹਦਾ ਜਾਣੀ ਦੀ ਹੁਣ ਆ ਕੇ ਥੋੜਾ ਜਿਹਾ ਬੂਰ ਪਿਆ ਹੈਗਾ ਸਾਡੇ ਇਸ ਮੋਰਚੇ ਨੂੰ, ਜਿਹੜਾ ਕਿ ਚਾਰ ਮਹੀਨਿਆਂ ਦੇ ਲਗਭਗ ਸਾਨੂੰ ਇੱਥੇ ਸੰਘਰਸ਼ ਲੜਦਿਆਂ ਨੂੰ ਹੋ ਗਿਆ। ਹੁਣ ਜਾ ਕੇ ਉਹ ਜਿਹੜਾ ਇੱਥੇ ਪਾਈਪਾਂ ਦਾ ਪ੍ਰਬੰਧ ਆ, ਜਾਣੀ ਦੀ ਹੁਣ ਪ੍ਰਸ਼ਾਸਨ ਨੇ ਉਹ ਗੱਲ ਸਾਡੀ ਸੁਣੀ ਹੈ, ਇੱਥੇ ਪਾਈਪਾਂ ਪਹੁੰਚੀਆਂ ਹੋਈਆਂ।
ਹੁਣ ਅੱਜ ਜਿਹੜਾ ਇਕੱਠ ਆ, ਉਹ ਕਾਹਦੇ ਵਾਸਤੇ ਹੈ?
ਇਕੱਠ ਤਾਂ ਹੀ ਇੱਥੇ ਲਗਾਤਾਰ ਇਹ ਚਾਰ ਮਹੀਨਿਆਂ ਤੋਂ ਯਾਨੀ ਦੀ ਮੋਰਚਾ ਇੱਥੇ ਚੱਲ ਰਿਹਾ ਹੈਗਾ। ਇਹ ਉਦੋਂ ਤੱਕ ਯਾਨੀ ਦੀ ਅਸੀਂ ਇਹਨੂੰ ਚੱਲਦਾ ਰੱਖਾਂਗੇ ਜਿੰਨਾ ਚਿਰ ਇਹ ਸਾਡਾ ਜਿਹੜੀ ਜਿੱਤ ਹੈ, ਅਸੀਂ ਇਹਨੂੰ ਅਧੂਰੀ ਮੰਨਦੇ ਹਾਂ, ਜਿਹੜੀ ਹਜੇ ਇਕੱਲੀਆਂ ਪਾਈਪਾਂ ਆਈਆਂ ਆਈਆਂ, ਕਿਉਂਕਿ ਇੱਥੇ ਗਲੀਆਂ ਦੇ ਵਿੱਚ ਅੱਜ ਵੀ ਉਵੇਂ ਯਾਨੀ ਦੀ ਗੰਦਾ ਪਾਣੀ ਖੜਾ ਹੈਗਾ। ਉਹਦਾ ਆਰਜੀ ਪ੍ਰਬੰਧ ਹੋਵੇ, ਕਿਉਂਕਿ ਇਹ ਕੰਮ ਚੱਲਦੇ ਨੂੰ ਘੱਟੋ ਘੱਟ ਸਾਲ ਡੂਢ ਸਾਲ ਦਾ ਸਮਾਂ ਲੱਗਣਾ ਹੈਗਾ। ਓਨਾ ਚਿਰ ਉਹ ਪਾਣੀ ਕੋਈ ਆਰਜੀ ਤੌਰ ਤੇ ਇਹ ਜ਼ਮੀਨਾਂ ਲੈ ਕੇ ਉੱਥੇ ਕੱਢਣਾ, ਤੇ ਓਨਾ ਚਿਰ ਅਸੀਂ ਮੋਰਚਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਡਾ ਇਹ ਪੂਰਾ ਪ੍ਰਬੰਧ ਚੱਲਦਾ ਨਹੀਂਗਾ ਤੇ ਇੱਥੇ ਆਰਜੀ ਪ੍ਰਬੰਧ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹ ਦੁਬਾਰਾ ਫਿਰ ਇੱਥੇ ਚੇਤਾਵਨੀ ਦਿੰਨੇ ਆ ਕਿ ਕੱਲ ਸਾਡੇ ਇੱਥੇ ਕੁਝ ਭਰਾਵਾਂ ਨੇ ਇਹ ਗੱਲ ਕੀਤੀ ਆ ਵੀ ਇਹ ਪਾਈਪਾਂ ਆ ਗਈਆਂ, ਕਿਉਂਕਿ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਜੇ ਪਾਈਪਾਂ ਹੀ ਆਉਣੀਆਂ ਹੁੰਦੀਆਂ ਤਾਂ ਸਾਡੇ ਹੋਰ ਵੀ ਆਸੇ-ਪਾਸੇ ਕਿੰਨੇ ਪਿੰਡ ਆ, ਗਿੱਦੜ ਪਿੰਡ ਲੈ ਲਓ ਜਿਹਦੇ ਵਿੱਚ ਹਲੇ ਵੀ ਪਾਣੀ ਦੀ ਇਹ ਸਮੱਸਿਆ ਪੂਰੀ ਬਣੀ ਹੋਈ ਆ, ਜਾਂ ਇੱਥੋਂ ਦੇ ਖੁਦ MLA ਦਾ ਪਿੰਡ ਆ ਚੱਕ ਫਤਿਹ ਸਿੰਘ ਵਾਲਾ, ਉੱਥੇ ਵੀ ਪਾਣੀ ਦੀ ਵੱਡੀ ਸਮੱਸਿਆ ਬਣੀ ਹੋਈ ਆ, ਜਾਂ ਪਿੱਛੇ ਭੁੱਚੋ ਮੰਡੀ ਦੇ ਵਿੱਚ ਧਰਨੇ ਲੱਗ ਕੇ ਹਟੇ ਆ। ਜੇ ਭਲਾ ਆਈਂ ਹੱਲ ਹੁੰਦੇ ਹੁੰਦੇ ਤਾਂ ਫਿਰ ਇਹ ਸਾਰੇ ਕਿਤੇ ਹੀ MLA ਸਾਹਿਬ ਉਦਘਾਟਨ ਕਰ ਜਾਂਦੇ, ਕਿਉਂਕਿ ਜੇ ਹੱਲ ਹੋਇਆ ਮਸਲੇ ਦਾ ਤਾਂ ਇਹ ਸੰਘਰਸ਼ ਦੇ ਜ਼ੋਰ ਤੇ ਹੋਇਆਗਾ, ਲੋਕਾਂ ਦੀ ਤਾਕਤ ਨਾਲ ਹੋਇਆਗਾ।
ਇੱਥੇ ਪਤਾ ਲੱਗਿਆ ਕਿ ਐਸੇ ਥਾਂ ਦੇ ਉੱਤੇ ਆ ਨੇੜੇ ਤੇੜੇ ਜੀ ਕਿਤੇ MLA ਸਾਹਿਬ ਟੱਕ ਲਾ ਕੇ ਗਏ, ਤੇ ਇੱਥੇ ਟੱਕ ਲਾਉਣ ਦਾ ਕੀ ਅ, ਮਤਲਬ ਨਿਕਲਦਾ ਹੈ?
ਹਾਂਜੀ
ਇਹ ਇੱਥੇ ਪਾਣੀ ਦਾ ਅ, ਜਿਹੜਾ ਆਹ ਨਗਰ ਪੰਚਾਇਤ ਦਾ ਦਫ਼ਤਰ ਹੈ, ਇੱਥੇ ਵੀ ਪਾਣੀ ਦਾ ਅੜਿੱਕਾ ਕੋਈ?
ਹਾਂਜੀ। ਹਾਂਜੀ, ਅਸੀਂ ਇਹ ਗੱਲ ਫਿਰ ਉਹ ਪਹਿਲਾਂ ਵੀ ਦੁਹਰਾਈ ਆ, ਹੁਣ ਵੀ ਅਸੀਂ ਇਹ ਗੱਲ ਕਰਦੇ ਹਾਂ ਵੀ ਇੱਥੇ MLA ਸਾਹਿਬ ਟੱਕ ਲਾਏ ਗਏ ਸੀ, ਕਿਉਂਕਿ ਜਿਹੜਾ ਪਾਣੀ ਦਾ ਪ੍ਰਬੰਧ ਆ ਉਹਦਾ ਜਾਣੀ ਦੀ ਸੀਵਰੇਜ ਦਾ ਉਹ ਛੱਪੜਾਂ ਦੇ ਵਿੱਚੋਂ ਚੱਲਣਾ ਹੈਗਾ। ਇਸ ਕਰਕੇ ਇੱਥੇ ਟੱਕ ਲਾਉਣ ਦਾ ਅਸੀਂ ਕੋਈ ਤੁਕ ਨਹੀਂ ਮੰਨਦੇ, ਪਰ MLA ਸਾਹਿਬ ਜਾਂ ਤਾਂ ਲੋਕਾਂ ਤੋਂ ਡਰਦੇ ਸੀ ਵੀ ਕਿਤੇ ਮੈਨੂੰ ਘੇਰ ਨਾ ਲੈਣ, ਕਿਉਂਕਿ ਚਾਰ ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਅੱਜ ਤੱਕ ਸਾਨੂੰ ਇੱਥੇ MLA ਸਾਹਿਬ ਨੇ ਦਰਸ਼ਨ ਨਹੀਂ ਕਰਵਾਏ। ਜੇ ਇੱਕ ਵਾਰੀ ਆਇਆ ਤਾਂ ਉਹਨਾਂ ਦੇ ਬੇਟੇ ਸਾਹਿਬ ਇੱਥੇ ਆ ਕੇ ਗਏ ਆ, ਜਿਹੜਾ ਕਿ ਇਹ ਲੋਕਾਂ ਨੂੰ ਐਂ ਕਹਿੰਦੇ ਸੀ ਵੀ ਤੁਹਾਡਾ ਅਸੀਂ ਆਹ ਪ੍ਰਪੋਜ਼ਲ ਬਣਾਈ ਵੀ ਆ, ਫਾਈਲ ਬਣਾਈ ਵੀ ਆ, ਜਿਹੜੀ ਕਿ ਉਹ ਹੋਰ ਪਾਸੇ ਦੀ ਸੀ। ਜਿਹੜਾ ਇਹ ਪ੍ਰਬੰਧ ਆ ਹੁਣ ਇਹ ਸਿੱਧਾ ਯਾਨੀ ਦੀ ਜਿਹੜਾ ਦਿਆਲਪੁਰੇ ਵਾਲੀ ਡਰੇਨ ਦੇ ਵਿੱਚ ਪੈਣਾ।
ਹਾਂਜੀ, ਤੁਸੀਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਮਲਜੀਤ ਕੌਰ ਹੈ, ਮੈਂ ਸੋਸ਼ਲ ਵਰਕਰ ਹਾਂ। ਅਸੀਂ ਇੱਕ ਥੋੜਾ ਜਿਹਾ ਵੀ ਸੰਘਰਸ਼ ਲੈ ਕੇ ਚੱਲੇ ਸੀ ਛੋਟਾ, ਭੈਣਾਂ ਦੇ ਨਾਲ ਸਹਿਯੋਗ ਦੇ ਨਾਲ, ਤੇ ਇਹ ਸਾਨੂੰ ਜਿਹੜਾ ਵੱਡਾ ਹੰਗਾਰਾ ਮਿਲਿਆ ਹੈ, ਉਗਰਾਹਾਂ ਜਥੇਬੰਦੀ ਤੋਂ ਮਿਲਿਆ ਹੈ। ਇਹ ਸਾਡਾ ਜਿਹੜੀ ਦੇਣ ਆ, ਇਹ ਸਾਡੇ ਬਜ਼ੁਰਗ ਬਾਪੂ, ਮਾਵਾਂ, ਭੈਣਾਂ ਸਾਡੀਆਂ ਮਾਤਾਵਾਂ ਜਿਹੜੀਆਂ ਗਰਮੀ ਤੋਂ ਲੈ ਕੇ ਅਸੀਂ ਪੱਖਿਆਂ ਤੋਂ ਚੱਲੇ ਸੀ ਤੇ ਅੱਜ ਅਸੀਂ ਧੂਈਆਂ ਤੱਕ ਸਾਡਾ ਜਿਹੜਾ ਇਹ ਮੋਰਚਾ ਪਹੁੰਚ ਗਿਆ ਹੈ। ਇਹ ਇਹਨਾਂ ਬਜ਼ੁਰਗਾਂ ਦੀ ਦੇਣ ਹੈ, ਇਹ ਕਿਸੇ MLA ਦੀ ਦੇਣ ਨਹੀਂ। ਇਹ ਲੋਕਾਂ ਨੇ ਆਪਦੀ ਜਿਹੜੀ ਇੱਕ ਦ੍ਰਿੜਤਾ ਦੇ ਨਾਲ, ਜੂਝ ਦੇ ਨਾਲ, ਜਿਵੇਂ ਸੂਝ-ਬੂਝ ਦੇ ਨਾਲ, ਅਸੀਂ ਲਗਨ ਦੇ ਨਾਲ ਲੜਦੇ ਰਹੇ ਹਾਂ, ਉਸ ਇਹ ਜਿਹੜੀ ਅੱਸੀ ਕੁ ਪਰਸੈਂਟ ਹੈ ਜਿਵੇਂ ਸਾਡੇ ਮੋਰਚੇ ਦੀ ਇਹ ਜਿੱਤ ਹੋਈ ਹੈ। ਤੇ ਅਸੀਂ ਜਿਹੜਾ ਸਿਹਰਾ ਦਿੰਦੇ ਹਾਂ ਸਾਡੇ ਬਜ਼ੁਰਗਾਂ ਨੂੰ, ਜਿਨ੍ਹਾਂ ਤੋਂ ਅਸੀਂ ਸੇਧ ਲੈ ਕੇ ਐਂ ਠਰਮੇ ਨਾਲ ਅਸੀਂ ਜਾਬਤੇ ਵਿੱਚ ਰਹਿ ਕੇ ਸਾਡੇ ਉਗਰਾਹਾਂ ਜਥੇਬੰਦੀ ਦੇ ਝੰਡੇ ਇਸ ਹੇਠ ਅਸੀਂ ਜਿਹੜਾ ਇਹ ਮੋਰਚਾ ਲੰਮੇ ਸਮੇਂ ਤੋਂ ਚਲਾਇਆ ਏ, ਉਹਨਾਂ ਦੀ ਦੇਣ ਹੈ ਇਹ। ਉਹਨਾਂ ਕਰਕੇ ਜਿਹੜਾ ਅਸੀਂ ਅੱਸੀ ਕੁ ਪਰਸੈਂਟ ਹੈ ਜਿਹੜੀ ਜਿੱਤ ਇਹ ਕਰੀ ਹੈ। ਤੇ ਬਾਕੀ ਜਿਹੜਾ ਰਹਿੰਦਾ ਕੰਮ ਹੈ ਉਹ ਜਿੰਨਾ ਚਿਰ ਪੱਕਾ ਹੱਲ ਨਹੀਂ ਹੋ ਜਾਂਦਾ, ਜਿਵੇਂ ਗਲੀਆਂ ਦੇ ਵਿੱਚ ਇਸ ਟਾਈਮ ਵੀ ਪਾਣੀ ਬਹੁਤ ਖੜਾ ਏ, ਜਗਤਾ ਪੱਤੀ ਵਾਲਾ ਸਾਡਾ ਛੱਪੜ ਆ, ਉਹ ਤਾਂ ਨੱਕੋ ਨਾਕੀ ਗਲੀਆਂ ਸਾਰੀਆਂ ਜਿਹੜੀਆਂ ਭਰੀਆਂ ਪਈਆਂ ਏ। ਅਸੀਂ ਪ੍ਰਸ਼ਾਸਨ ਤੋਂ ਅੱਜ ਵੀ ਇਹੀ ਮੰਗ ਰੱਖੀ ਸੀ।
ਆਮ ਆਦਮੀ ਪਾਰਟੀ ਦੇ ਲੋਕਲ ਆਗੂ ਆ ਜਿਹੜੇ ਐਮਸੀ ਵਗੈਰਾ ਤੁਹਾਡੇ, ਉਹ ਕਹਿੰਦੇ ਆ ਕਿ ਜੀ MLA ਸਾਹਿਬ ਨੇ ਅ, ਕਰਿਆ ਇਹ ਕੰਮ, ਉਹਦੇ ਸਿਰ ਸਿਹਰਾ ਜਾ ਰਿਹਾ MLA ਤੇ ਉਹਨਾਂ ਦੇ ਬੇਟੇ ਨੂੰ।
ਉਹ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਜੀ, ਉਹ ਵੀਡੀਓ ਵੀਡੀਓ ਖੇਡਦੇ, ਆਪਾਂ ਉਹ ਚੀਜ਼ਾਂ 'ਚ ਨਹੀਂ ਪੈਣਾ। ਆਪਾਂ ਨਹੀਂ ਸੋਚ ਸਾਡੀ ਸਾਰੇ ਲੋਕਾਂ ਦੀ, ਜੁਝਾਰੂ ਲੋਕਾਂ ਦੀ ਸੋਚ ਇਸ ਤੋਂ ਉੱਪਰ ਹੁੰਦੀ ਹੈ, ਉਹ ਚੱਲੀ ਜਾਂਦੀਆਂ ਛੋਟੀਆਂ ਗੱਲਾਂ, ਉਹ ਤਾਂ ਹੁੰਦੀਆਂ ਹੀ ਰਹਿੰਦੀਆਂ ਏ। ਪਤਾ ਹੀ ਆ ਲੋਕਾਂ ਨੂੰ ਵੀ ਕਿੰਨੀ ਕੁ MLA ਦੀ ਦੇਣ ਹੈ, ਕਿੰਨਾ ਕੁ ਸਾਡੇ ਹਲਕੇ ਦੇ ਵਿੱਚੋਂ ਗੁਜ਼ਰਦੇ ਆ ਉਹ, ਕਿੰਨੇ ਕੁ ਆਮ ਲੋਕਾਂ ਦੇ ਨਾਲ ਵਿਚਰਦੇ ਆ, ਕਿਵੇਂ ਦੁੱਖ ਸੁੱਖ ਦੇ ਵਿੱਚ ਆ ਕੇ ਖੜਦੇ ਆ, ਸਭ ਲੋਕਾਂ ਨੂੰ ਪਤਾ ਹੀ ਹੁੰਦਾ ਜੀ। ਚਲੋ ਉਹਨਾਂ ਨੇ ਵੀ ਆਪਦੇ ਖੇਡ ਖੇਡਣੀ ਆ, ਖੇਡੀ ਜਾਂਦੇ ਆ, ਖੇਡਣ ਦਿਓ, ਜ਼ਰੂਰੀ ਆ ਉਹਨਾਂ ਨੂੰ ਵੀ ਆਪਦਾ ਫਰਜ਼ ਨਿਭਾਉਣੇ ਪੈਂਦੇ ਆ ਤੇ ਆਪਾਂ ਉਹਦੇ ਤੇ ਬਾਹਲਾ ਨਹੀਂ ਜਾਂਦੇ। ਆਪਾਂ ਆਪਣੇ ਜਿਹੜੇ ਲੜਦੇ ਲੋਕਾਂ ਦੀ ਜਿੱਤ ਆ, ਉਹਨਾਂ ਤੇ ਆਪਾਂ ਲੜਦੇ ਰਵਾਂਗੇ ਹਮੇਸ਼ਾ, ਜਿੰਨਾ ਚਿਰ ਸਾਡਾ ਪੱਕੇ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਇਸੇ ਤਰ੍ਹਾਂ ਅਸੀਂ ਜੂਝਦੇ ਰਵਾਂਗੇ।